ਹਾਂਜੀ, ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਸਾਰੇ ਵੀਰਾਂ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿਆਰੇ ਖਾਲਸਾ ਜੀ, ਅੱਜ ਇਕੱਤੀ ਦਸੰਬਰ ਹੈ ਜੀ ਦੋ ਹਜ਼ਾਰ ਚੌਵੀ। ਦੋ ਹਜ਼ਾਰ ਚੌਵੀ ਦਾ ਅੱਜ ਲਾਸਟ ਦਿਨ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਨਵਾਂ ਸਾਲ ਸਾਰਿਆਂ ਤੇ ਸੁੱਖ ਦਾ ਆਵੇ, ਖੁਸ਼ੀਆਂ ਭਰਿਆ ਆਵੇ, ਚੜ੍ਹਦੀ ਕਲਾ ਚੜ੍ਹਦੀ ਕਲਾ ਨਾਲ ਨਵਾਂ ਸਾਲ ਮਹਾਰਾਜ ਕਿਰਪਾ ਕਰੇ ਸਾਰਿਆਂ ਤੇ ਆਵੇ ਜੀ। ਵੀਰੋ ਭਰਾਵਾਂ ਦੇ ਸਾਰਿਆਂ ਚਰਨਾਂ 'ਚ ਬੇਨਤੀ ਕਰਨੀ, ਨੌਜਵਾਨ ਬੱਚਿਆਂ ਦੇ, ਵੀਰੋ ਭਰਾਵੋ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ, ਜਿਵੇਂ ਜਿਵੇਂ ਬੰਦੇ ਦੀ ਉਮਰ ਵੱਧਦੀ ਹੈ ਉੱਦਾਂ ਦਾ ਤਜਰਬਾ ਵੀ ਵੱਧਦਾ। ਠੀਕ ਹੈ ਜੀ। ਮੇਰੀ ਚਾਲੀ ਸਾਲ ਦੇ ਕਰੀਬ ਹੁਣ ਉਮਰ ਹੋ ਗਈ ਜੀ। ਬੜਾ ਕੁਛ ਜ਼ਿੰਦਗੀ 'ਚ ਦੇਖਿਆ, ਬੜਾ ਕੁਛ ਝੱਲਿਆ ਜੀ। ਵੀਰੋ, ਜਿਹੜਾ ਸਾਲ ਜਿਹੜਾ ਟਾਈਮ ਲੰਘ ਜਾਂਦਾ ਉਹ ਮੁੜ ਕੇ ਕਦੇ ਨਹੀਂ ਜ਼ਿੰਦਗੀ 'ਚ ਆਉਂਦਾ। ਠੀਕ ਹੈ ਜੀ। ਆਪਾਂ ਆਪਾਂ ਕਹਿੰਦੇ ਹਾਂ ਟਾਈਮ ਪਾਸ ਕਰ ਰਹੇ ਹਾਂ, ਟਾਈਮ ਨੂੰ ਟਾਈਮ ਆਪਾਂ ਨੂੰ ਪਾਸ ਕਰਦਾ ਜੀ। ਠੀਕ ਹੈ, ਆਪਾਂ ਟਾਈਮ ਨਹੀਂ ਪਾਸ ਕਰਦੇ ਹੈਗੇ। ਮੇਰੇ ਵੀਰਾਂ ਭਰਾਵਾਂ ਸਾਰੇ ਚਰਨਾਂ 'ਚ ਬੇਨਤੀ ਹੈ ਵੀਰੋ, ਇੱਕ ਪ੍ਰਣ ਕਰੋ ਵੀ ਸੱਚੇ ਪਾਤਸ਼ਾਹ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਆਪਾਂ ਸਾਰੇ ਰਲ ਕੇ ਵੀ ਮਹਾਰਾਜ ਜੋ ਪਿੱਛੇ ਭੁੱਲਾਂ ਹੋਈਆਂ ਨੇ, ਠੀਕ ਹੈ ਜੀ, ਤੁਸੀਂ ਬਖਸ਼ਣਹਾਰ ਹੋ, ਅਸੀਂ ਪਾਪੀ ਹਾਂ, ਤੁਸੀਂ ਬਖਸ਼ਣਹਾਰ ਪਿਤਾ ਹੋ। ਠੀਕ ਹੈ ਜੀ। ਜਿਹੜੇ ਵੀਰਾਂ ਦੇ ਸਿਰ 'ਤੇ ਪੱਗਾਂ ਨਹੀਂ ਹੈਗੀਆਂ, ਮਹਾਰਾਜ ਕਿਰਪਾ ਕਰੇ, ਕੋਸ਼ਿਸ਼ ਕਰੋ ਵੀ ਆਪਾਂ ਸਿੱਖਾਂ ਦੇ ਘਰੇ ਜਨਮ ਲਿਆ, ਆਪਾਂ ਨੂੰ ਦੇਖ ਕੇ ਅਗਲਾ ਸਰਦਾਰ ਜੀ ਕਵੇ, ਸਿਰ 'ਤੇ ਸੋਹਣੀ ਦਸਤਾਰ ਬੰਨ੍ਹੀ ਹੋਵੇ, ਹਰ ਬੰਦਾ ਇੱਜ਼ਤ ਕਰਦਾ। ਠੀਕ ਹੈ ਜੀ। ਗੁਰੂ ਘਰੇ ਜਾਣਾ ਸ਼ੁਰੂ ਕਰੋ ਜੀ। ਜਿਹੜੇ ਗੁਰੂ ਘਰੇ ਜਾਂਦੇ ਨੇ, ਧੰਨਵਾਦ ਹੈ ਜੀ। ਸਾਧੂ ਮਹਾਤਮਾ ਕੋਈ ਵੀ ਹੋਣ ਜੀ, ਉਹਨਾਂ ਦਾ ਸਤਿਕਾਰ ਕਰੋ। ਜਿਹੜੇ ਵੀ ਆਪਣੇ ਨੇੜੇ ਕੋਈ ਵੀ ਸਾਧੂ ਮਹਾਤਮਾ ਸੰਤ ਮਹਾਰਾਜ ਰਹਿੰਦੇ ਨੇ, ਉਹਨਾਂ ਕੋਲੇ ਜਾਣਾ ਸ਼ੁਰੂ ਕਰੋ ਜੀ। ਚੰਗੀਆਂ ਕਿਤਾਬਾਂ, ਚੰਗਾ ਲਿਟਰੇਚਰ ਪੜ੍ਹਨਾ ਪੜ੍ਹਨਾ ਸ਼ੁਰੂ ਕਰੋ ਜੀ। ਮੋਬਾਇਲ ਦੇ ਵਿੱਚ ਵੀ ਅੱਜ ਕੱਲ੍ਹ ਬਹੁਤ ਕੁਛ ਹੈ ਜੀ। ਗੁਰਬਾਣੀ ਹੈ ਜੀ, ਗੁਰਬਾਣੀ ਦੇ ਬਹੁਤ ਐਪ ਨੇ। ਠੀਕ ਹੈ ਜੀ। ਕੀਰਤਨ ਸੁਣੋ, ਕਥਾ ਸੁਣੋ, ਗੁਰਬਾਣੀ ਨੂੰ ਵੱਧ ਤੋਂ ਵੱਧ ਪੜ੍ਹੋ ਜੀ। ਗੁਰਬਾਣੀ ਆਪਾਂ ਨੂੰ ਜੀਵਨ ਜਾਚ ਸਿਖਾਉਂਦੀ ਹੈ। ਠੀਕ ਹੈ ਜੀ। ਪੜ੍ਹ ਲਿਖ ਕੇ ਚੰਗੀ ਸਿੱਖਿਆ ਲੈ ਕੇ ਜੀ ਚੰਗਾ ਇਨਸਾਨ ਬਣਦਾ। ਵੱਧ ਤੋਂ ਵੱਧ ਕਿਰਪਾ ਕਰੇ ਮਹਾਰਾਜ ਸੱਚੇ ਪਾਤਸ਼ਾਹ ਮੇਰੇ ਵੀਰਾਂ ਭਰਾਵਾਂ ਨੂੰ ਸਰਕਾਰੀ ਨੌਕਰੀਆਂ ਮਿਲਣ। ਠੀਕ ਹੈ ਜੀ। ਜਿਹੜੇ ਭਰਾ ਬਾਹਰ ਜਾਣਾ ਚਾਹੁੰਦੇ ਨੇ, ਮਹਾਰਾਜ ਕਿਰਪਾ ਕਰੇ ਉਹਨਾਂ ਨੂੰ ਬਾਹਰ ਭੇਜੇ ਜੀ। ਠੀਕ ਹੈ ਜੀ, ਤਾਂ ਜੋ ਸਾਡੀ ਸਿੱਖੀ ਪ੍ਰਫੁੱਲਤ ਹੋਵੇ ਜੀ। ਮਾੜੇ ਨਸ਼ਿਆਂ ਦਾ ਵੀਰੋ ਸੇਵਨ ਛੱਡ ਕੇ ਗੁਰੂ ਘਰ ਨਾਲ, ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੋ। ਠੀਕ ਹੈ ਜੀ। ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਉਪਦੇਸ਼ ਸਾਰਿਆਂ ਨੂੰ, ਚੌਂ ਵਰਨਾਂ ਨੂੰ ਸਾਂਝਾ ਉਪਦੇਸ਼ ਹੈ। ਚਾਹੇ ਕੋਈ ਹਿੰਦੂ ਹੈ, ਚਾਹੇ ਕੋਈ ਮੁਸਲਮਾਨ ਹੈ, ਚਾਹੇ ਕੋਈ ਸਿੱਖ ਹੈ, ਚਾਹੇ ਕੋਈ ਕ੍ਰਿਸਚਨ ਹੈ।
ਨਵਾਂ ਸਾਲ ਆਪਣੇ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਖੁਸ਼ੀਆਂ ਭਰਾ ਲਿਆਉਣਗੇ, ਪਰ ਆਪਾਂ ਪ੍ਰਣ ਕਰੀਏ ਵੀ ਅਸੀਂ ਗੁਰੂ ਘਰ ਜਾਇਆ ਕਰਾਂਗੇ, ਸਿਰ 'ਤੇ ਦਸਤਾਰਾਂ ਸਜਾਵਾਂਗੇ, ਠੀਕ ਹੈ ਜੀ, ਦਾੜ੍ਹੀ ਕੇਸ ਰੱਖਾਂਗੇ। ਮੇਰੇ ਮੂੰਹ 'ਤੇ ਦਾੜਾ ਨਹੀਂ, ਸਿਰ 'ਤੇ ਕੇਸ ਨਹੀਂ ਵੀਰੋ, ਮੈਂ ਬੇਨਤੀ ਕਰਦਾ, ਚੰਗਾ ਨਹੀਂ ਲੱਗਦਾ, ਪਰ ਮੈਂ ਕਹਿੰਦਾ ਜੀ ਸਭ ਤੋਂ ਪਹਿਲਾਂ ਮੈਂ ਆਪਣੇ ਆਪ ਨੂੰ ਗੁਨਾਹਗਾਰ ਮੰਨਦਾ ਵਾਂ, ਜਿਹਨੇ ਕੇਸਾਂ ਦੀ ਦਾੜ੍ਹੀ ਦੀ ਬੇਅਦਬੀ ਕੀਤੀ ਹੈ। ਮੈਂ ਵੀ ਪ੍ਰਣ ਕਰਦਾ ਵਾਂ, ਮਹਾਰਾਜ ਕਿਰਪਾ ਕਰਨ ਆਉਂਦੇ ਸਾਲ ਤੱਕ, ਆਉਂਦੇ ਇਕੱਤੀ ਦਸੰਬਰ ਤੱਕ ਮੈਂ ਵੀ ਸਾਬਤ ਸੂਰਤ ਹੋਵਾਂ ਅਤੇ ਹੋਰ ਵੀ ਭਰਾਵਾਂ ਨੂੰ, ਆਪਣਿਆਂ ਨੂੰ, ਸਾਰਿਆਂ ਨੂੰ ਬੇਨਤੀ ਕਰਾਂਗਾ ਵੀ ਭਰਾਵੋ, ਟਾਈਮ ਲੰਘਦਾ ਜਾਂਦਾ ਹੈ, ਠੀਕ ਹੈ ਜੀ। ਜਦੋਂ ਟਾਈਮ ਲੰਘ ਜਾਂਦਾ ਫਿਰ ਬੰਦਾ ਬੁਢੇਪੇ ਜਾ ਕੇ ਬਹੁਤ ਪਛਤਾਉਂਦਾ। ਬੁਢੇਪੇ ਜਾ ਕੇ ਤਾਂ ਹਰੇਕ ਹੀ ਕਹਿੰਦਾ ਜੀ, ਬੁਢੇਪੇ ਜਾ ਕੇ ਜਦੋਂ ਧੀਆਂ ਪੁੱਤ ਵਿਆਹ ਲਾਂਗੇ ਉਦੋਂ ਖਾਣਾ ਪੀਣਾ ਛੱਡ ਦਾਂਗੇ ਜੀ, ਠੀਕ ਹੈ ਜੀ, ਉਦੋਂ ਮੀਟ ਸ਼ਰਾਬ ਛੱਡ ਦਾਂਗੇ, ਅੰਮ੍ਰਿਤ ਛਕ ਲਾਂਗੇ, ਪਰਮਾਤਮਾ ਦਾ ਨਾਮ ਜਪਾਂਗੇ, ਠੀਕ ਹੈ ਜੀ। ਕੀ ਗੱਲ ਹੁਣ ਆਪਾਂ ਨੂੰ ਕੀ ਹੁੰਦਾ, ਠੀਕ ਹੈ ਜੀ। ਹੁਣ ਨੌਜਵਾਨੀ ਉਮਰ ਹੈ, ਨੌਜਵਾਨੀ ਉਮਰ 'ਚ ਸਵੇਰੇ ਉੱਠ ਕੇ ਬੰਦਾ ਇਸ਼ਨਾਨ ਵੀ ਕਰ ਸਕਦਾ, ਠੀਕ ਹੈ ਜੀ, ਚੌਂਕੜਾ ਵੀ ਮਾਰ ਕੇ ਬਹਿ ਸਕਦਾ, ਠੀਕ ਹੈ। ਜਦੋਂ ਗੋਡੇ ਕੰਮ ਗੋਡੇ ਕੰਮ ਕਰਨਾ ਛੱਡ ਗਏ, ਬਹਿਣ ਤੋਂ ਆਪਾਂ ਔਖੇ ਹੋ ਗਏ, ਉਸ ਟਾਈਮ ਪਰਮਾਤਮਾ ਦਾ ਕੀ ਨਾਮ ਜਪਾਂਗੇ ਜਦੋਂ ਆਪਾਂ ਆਪਣੇ ਆਪਣੇ ਸਰੀਰ ਨੂੰ ਨਹੀਂ ਸੰਭਾਲ ਸਕਦੇ, ਹੈ ਨਾ। ਇਸ ਕਰਕੇ ਸਾਰੇ ਨੌਜਵਾਨ ਵੀਰਾਂ ਦੇ ਚਰਨਾਂ 'ਚ ਬੇਨਤੀ ਹੈ, ਪੰਜ ਮਿੰਟ, ਦਸ ਮਿੰਟ, ਵੀਹ ਮਿੰਟ, ਜਿੰਨਾ ਵੀ ਵੱਧ ਤੋਂ ਵੱਧ ਨਾਮ ਜਪਿਆ ਜਾਂਦਾ ਜਪਿਆ ਕਰੋ। ਕੋਈ ਵੀ ਕਾਰੋਬਾਰ ਕੰਮ ਕਰਦੇ ਆਪਾਂ, ਕੰਮ ਕਰਦੇ ਵੀ ਆਪਾਂ ਪਰਮਾਤਮਾ ਦਾ ਨਾਮ ਲੈ ਸਕਦੇ ਹਾਂ ਜੀ। ਮੈਂ ਵੀ ਗੱਡੀ ਚਲਾਉਂਦਾ ਜੀ, ਅਠਾਰਾਂ ਵੀਹ ਘੰਟੇ ਕੰਮ ਕਰਦਾ, ਪਰ ਜਦੋਂ ਵੀ ਮੇਰਾ ਟਾਈਮ ਲੱਗਦਾ ਮੈਂ ਗੱਡੀ ਚਲਾਉਂਦੇ ਵਾਹਿਗੁਰੂ ਵਾਹਿਗੁਰੂ ਕਰਦੇ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦਾ, ਠੀਕ ਹੈ ਜੀ। ਪਰਮਾਤਮਾ ਦਾ ਨਾਮ ਲੈਣਾ ਜੀ ਬਹੁਤ ਚੰਗੀ ਗੱਲ ਹੈ, ਪਰਮਾਤਮਾ ਦੇ ਨਾਮ ਬਿਨਾਂ ਕੁਛ ਨਹੀਂ ਹੈਗਾ। ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਆਪਾਂ ਜਦੋਂ ਵੀ ਜਾਂਦੇ ਹਾਂ, ਹੁਣ ਵੀ ਮੈਂ ਜਾਵਾਂਗਾ ਇੱਕ ਅੱਧੇ ਦਿਨ 'ਚ, ਤੁਹਾਨੂੰ ਵੀਡੀਓ ਰਾਹੀਂ ਦਰਸ਼ਨ ਵੀ ਕਰਾਵਾਂਗਾ, ਠੀਕ ਹੈ, ਸਥਾਨ ਦੇ ਦਰਸ਼ਨ ਕਰਾਵਾਂਗਾ। ਉੱਥੇ ਉਹਨਾਂ ਕੋਲੇ ਜਿਹੜਾ ਵੀ ਬੰਦਾ ਗਿਆ ਜੀ ਅੱਜ ਤੱਕ, ਉਹਨਾਂ ਦੇ ਇੱਕੋ ਕਹਿਣਾ ਹੁੰਦਾ ਹਰੇਕ ਮਨੁੱਖ ਨੂੰ ਵੀ ਭਾਈ ਪਰਮਾਤਮਾ ਚਰਨਾਂ 'ਚ ਅਰਦਾਸ ਕਰੋ, ਠੀਕ ਹੈ ਜੀ, ਨਾਮ ਜਪੋ, ਗੁਰਬਾਣੀ ਪੜ੍ਹੋ ਵੱਧ ਤੋਂ ਵੱਧ। ਉੱਥੇ ਗੁਟਕਾ ਸਾਹਿਬ, ਪੋਥੀਆਂ ਸਾਹਿਬ ਪਏ ਨੇ ਜੀ, ਵੱਧ ਤੋਂ ਵੱਧ ਬੰਦੇ ਉੱਥੇ ਜਿੰਨੀ ਵੀ ਸੰਗਤ ਜਾਂਦੀ ਹੈ, ਮਹਾਰਾਜ ਇਹੀ ਕਹਿੰਦੇ ਨੇ ਵੀ ਭਾਈ ਗੁਰਬਾਣੀ ਪੜ੍ਹੋ, ਉੱਥੇ ਬਹਿ ਕੇ ਪਾਠ ਕਰੋ, ਠੀਕ ਹੈ ਜੀ। ਜਿੰਨੇ ਉੱਥੇ ਪਾਠ ਕਰਦੇ ਨੇ, ਕੋਈ ਵੀ ਬੰਦਾ ਇਹੋ ਜਿਹਾ ਨਹੀਂ ਜਿਹਦੀ ਮਨੋਕਾਮਨਾ ਨਾ ਪੂਰੀ ਹੋਵੇ, ਠੀਕ ਹੈ ਜੀ। ਸੱਚੇ ਪਾਤਸ਼ਾਹ ਕਿਰਪਾ ਕਰਦੇ ਆ, ਬਾਣੀ ਪੜ੍ਹਨ ਵਾਲੇ ਦੀ ਹਰ ਥਾਂ ਮਹਾਰਾਜ ਹੈਲਪ ਸਹਾਇਤਾ ਕਰਦੇ ਨੇ, ਠੀਕ ਹੈ ਜੀ। ਸਾਰੇ ਜਿੰਨੇ ਵੀ ਸਾਧੂ ਸੰਤ ਮਹਾਤਮਾ ਨੇ, ਸਾਰੇ ਆਪਾਂ ਨੂੰ ਗੁਰਬਾਣੀ ਨਾਲ ਹੀ ਜੋੜਦੇ ਨੇ ਵੀ ਭਾਈ ਗੁਰਬਾਣੀ ਪੜ੍ਹੋ, ਰੱਬ ਦਾ ਨਾਮ ਲਓ, ਚੰਗੇ ਇਨਸਾਨ ਬਣੋ।
ਆਪਾਂ ਨੇ ਪੜ੍ਹ ਲਿਖ ਕੇ ਜੀ ਚੰਗੀਆਂ ਮਹਾਰਾਜ ਸਰਕਾਰੀ ਨੌਕਰੀਆਂ ਤੁਹਾਨੂੰ ਸਾਰੇ ਵੀਰਾਂ ਭਰਾਵਾਂ ਨੂੰ ਦੇਵੇ ਜੀ, ਜਿੰਨੇ ਵੀ ਨੌਜਵਾਨ ਨੇ, ਤਾਂ ਚੰਗਾ ਆਪਾਂ ਵਧੀਆ ਆਪਣਾ ਭਵਿੱਖ ਬਣਾ ਸਕਦੇ ਹਾਂ, ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰ ਸਕਦੇ ਹਾਂ। ਠੀਕ ਹੈ ਜੀ। ਮਾੜੇ ਨਸ਼ਿਆਂ ਦੇ ਵਿੱਚ ਕੁਛ ਨਹੀਂ ਰੱਖਿਆ ਵੀਰੋ ਭਰਾਵੋ। ਠੀਕ ਹੈ ਜੀ। ਅਸੀਂ ਵੀ ਨੌਜਵਾਨ ਸੀਗੇ, ਠੀਕ ਹੈ ਜੀ, ਹੁਣ ਵੀ ਚਲ ਚਾਲੀ ਸਾਲ ਦੀ ਉਮਰ ਹੋਈ ਹੈ ਜੀ। ਠੀਕ ਹੈ ਜੀ। ਇਹ ਸਾਰਾ ਕੁਛ ਕਰ ਕਰਕੇ ਦੇਖ ਲਿਆ ਵੀਰੋ। ਠੀਕ ਹੈ ਜੀ। ਸ਼ਰਾਬਾਂ ਵੀ ਪੀ ਕੇ ਦੇਖ ਲਈਆਂ, ਇਹਨਾਂ ਚੀਜ਼ਾਂ ਦੇ ਵਿੱਚ ਕੁਛ ਨਹੀਂ ਹੈਗਾ। ਜੋ ਪਰਮਾਤਮਾ ਦੇ ਨਾਮ ਦੇ ਵਿੱਚ, ਸ਼ਬਦ ਦੇ ਵਿੱਚ ਸਰੂਰ ਹੈ, ਉਹ ਕਿਸੇ ਦੁਨੀਆ ਤੋਂ ਮਿਲ ਹੀ ਨਹੀਂ ਸਕਦਾ ਜੀ। ਸਵੇਰੇ ਉੱਠ ਕੇ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਲੈ ਕੇ ਦੇਖੋ ਜੀ, ਕਿੰਨਾ ਆਨੰਦ ਆਉਂਦਾ। ਵਾਹਿਗੁਰੂ ਦਾ ਨਾਮ, ਵਾਹਿਗੁਰੂ ਦਾ ਨਾਮ ਲੈ ਕੇ ਦੇਖੋ, ਸੱਚੇ ਪਾਤਸ਼ਾਹ ਦੇ ਨਾਮ ਦੇ ਵਿੱਚ ਕਿੰਨੀ ਬਰਕਤ ਹੈ। ਆਪਾਂ ਤਾਂ ਵੀਰੋ ਵਧੀਆ ਗੱਦਿਆਂ 'ਤੇ ਸੌਂਦੇ ਹਾਂ, ਚੰਗੀਆਂ ਰਜਾਈਆਂ ਲੈ ਕੇ ਵੀ ਪਰਮਾਤਮਾ ਦਾ ਨਾਮ ਨਹੀਂ ਲੈ ਸਕਦੇ। ਦੇਖੋ ਦਸ਼ਮੇਸ਼ ਪਿਤਾ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਉਹਨਾਂ ਵੱਲ ਦੇਖੋ, ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣਾ ਸਾਰਾ ਪਰਿਵਾਰ, ਆਪਣਾ ਸਰਬੰਸ ਵਾਰ ਕੇ ਵੀ ਜੰਗਲਾਂ ਦੇ ਵਿੱਚ ਨੰਗੇ ਪੈਰੀ ਤੁਰ ਕੇ ਮਹਾਰਾਜ ਮਾਛੀਵਾੜਾ ਸਾਹਿਬ ਪਹੁੰਚੇ। ਮਾਛੀਵਾੜਾ ਸਾਹਿਬ ਜੰਗਲਾਂ ਦੇ ਵਿੱਚ ਬਹਿ ਕੇ ਵੀ ਪਰਮਾਤਮਾ ਸ਼ੁਕਰ ਕੀਤਾ ਵੀ ਪਰਮਾਤਮਾ ਤੇਰਾ ਸ਼ੁਕਰ ਹੈ ਮੇਰੇ ਮਾਲਕਾ। ਠੀਕ ਹੈ ਜੀ। ਮਹਾਰਾਜ ਸੱਚੇ ਪਾਤਸ਼ਾਹ ਕੰਨੀ ਦੇਖ ਕੇ ਆਪਾਂ ਨੂੰ ਆਪਣੇ ਆਪ ਨੂੰ ਸੁਧਾਰਨਾ ਚਾਹੀਦਾ ਹੈ। ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਕਿਵੇਂ ਮੰਨ ਲਓ ਵੀ ਅੱਜ ਕੱਲ੍ਹ ਦੇ ਸਿਆਲ ਦੀਆਂ ਰਾਤਾਂ ਦੇ ਵਿੱਚ ਵੀ ਉਹਨਾਂ ਨੇ ਪਰਮਾਤਮਾ ਦਾ ਸਾਥ ਨਹੀਂ ਛੱਡਿਆ ਹੈਗਾ। ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਆਪਾਂ ਨੂੰ ਸਿੱਖਾਂ ਦੇ ਘਰੇ ਜਨਮ ਦਿੱਤਾ ਜੀ। ਅਕਾਲ ਪੁਰਖ ਵਾਹਿਗੁਰੂ ਦਾ ਕਦੇ ਵੀ ਮਹਾਰਾਜ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਦਾ ਭਾਣੇ ਦੇ ਵਿੱਚ ਹਮੇਸ਼ਾ ਸਾਧੂ ਸੰਤ ਮਹਾਤਮਾ ਰਹਿੰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਦਸਵੇਂ ਪਾਤਸ਼ਾਹ ਜੀ ਜੰਗਲ ਦੇ ਵਿੱਚ ਬੈਠੇ, ਮਾਛੀਵਾੜੇ ਦੇ ਜੰਗਲ ਦੇ ਵਿੱਚ ਵੀ ਦੇਖੋ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਿੰਨਾ ਕਰਦੇ ਨੇ, ਕਿੰਨਾ ਅਡੋਲ ਨਿਹਚਾ ਹੈ ਅਕਾਲ ਪੁਰਖ ਵਾਹਿਗੁਰੂ ਤੇ। ਠੀਕ ਹੈ ਜੀ। ਕੋਈ ਵੱਧ ਘੱਟ ਬੋਲਿਆ ਗਿਆ ਤਾਂ ਮਾਫ ਕਰਿਓ ਜੀ। ਸੰਗਤ ਦਾ ਕੂਕਰ ਦਾਸ ਜਾਣ ਕੇ ਮਾਫ ਕਰਿਓ ਜੀ। ਵੀਰੋ, ਅੱਜ ਇਕੱਤੀ ਦਸੰਬਰ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ। ਅੱਜ ਮੈਂ ਦੇਖਦਾ ਕਿੰਨੇ ਭਰਾ ਸਬਸਕ੍ਰਾਈਬ ਕਰਦੇ ਨੇ। ਦੋ ਸੌ ਤਰਤਾਲੀ ਸਬਸਕ੍ਰਾਈਬਰ ਹੋ ਗਏ ਨੇ ਜੀ। ਕੱਲ੍ਹ ਚਾਰ ਸਬਸਕ੍ਰਾਈਬਰ ਵਧੇ ਨੇ। ਬਹੁਤ ਧੰਨਵਾਦ ਹੈ ਸਾਰੇ ਵੀਰਾਂ ਦਾ ਜਿਹੜੇ ਪਿਆਰ ਕਰਦੇ ਨੇ। ਥੱਲੇ ਵੀਰੋ ਕਮੈਂਟ ਜ਼ਰੂਰ ਕਰਿਆ ਕਰੋ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।